ਹਾਂਜੀ, ਕਬੱਡੀ ਦੀ ਗਰਾਊਂਡ ਦੇ ਵਿੱਚ ਨਾਲ ਜਿੱਥੇ ਮੁੰਡੇ ਕਬੱਡੀ ਵੀ ਖੇਡਦੇ ਹਨ ਤੇ ਨਾਲ ਵਾਲੀਬਾਲ ਦੀ ਗਰਾਊਂਡ ਵੀ ਹੈ, ਜਿੱਥੇ ਨੌਜਵਾਨ ਵਾਲੀਬਾਲ ਦਾ ਆਪਣੇ ਪ੍ਰੈਕਟਿਸ ਕਰਦੇ ਹਨ। ਇਸ ਵਾਲੀਬਾਲ ਦੀ ਗਰਾਊਂਡ ਹੈ ਜੀ, ਕਰਮਸਰ ਕਾਲਜ ਨਡਾਲਾ। ਮੁੰਡੇ ਵੀ ਕਬੱਡੀ ਵਾਲੇ ਰਨਿੰਗ ਕਰਨ ਲੱਗ ਪਏ ਆ ਜੀ। ਬੱਗਾ ਭਾਜੀ ਜੋ ਇਸ ਟੀਮ ਦੇ ਕੋਚ ਹਨ, ਮੁੰਡਿਆਂ ਨੂੰ ਮਿਹਨਤ ਲਵਾਉਣ ਲੱਗੇ ਆ ਜੀ। ਵੇਖੋ ਜੀ ਮੁੰਡੇ ਕਬੱਡੀ ਵਾਲੇ। ਇਹ ਕਬੱਡੀ ਦੀ ਟੀਮ ਆ ਜੀ ਨਡਾਲੇ ਦੀ, ਅਕੈਡਮੀ ਖੁੱਲ੍ਹੀ ਹੋਈ ਨਡਾਲੇ। ਇਹ ਵੀ ਮੁੰਡੇ ਆਉਣ ਵਾਲੇ ਟਾਈਮ 'ਚ ਪਾਲੇ ਵਾਂਗੂ, ਸੰਦੀਪ ਵਾਂਗੂ। ਵੇਖੋ ਜੀ, ਬੁਲਟਾਂ ਨੂੰ ਧੱਕਾ ਲਾਇਆ ਜਾ ਰਿਹਾ ਹੈ, ਜੋ ਕਿ ਮੁੰਡਿਆਂ ਦੀ ਮਿਹਨਤ ਆ ਜੀ। ਵੇਖੋ ਜੀ।
ਤੈਨੂੰ ਵੀ ਲਾਉਣਾ ਪੈਣਾ ਏਦਾਂ।
ਵੇਖੋ ਜੀ, ਕਾਲਜ ਦੀ ਗਰਾਊਂਡ ਦੇ ਵਿੱਚ ਮਿਹਨਤ ਚੱਲਣ ਡਈ ਹੈ ਜੀ। ਵੇਖੋ ਜੀ, ਇੱਕ ਉੱਤੇ ਬੈਠਾ ਜੀ ਬੁਲਟ ਦੇ ਉੱਤੇ, ਦੂਸਰਾ ਧੱਕਾ ਮਾਰ ਰਿਹਾ ਹੈ। ਕਾਲਜ ਦੀ ਗਰਾਊਂਡ ਦੇ ਵਿੱਚ। ਵੇਖੋ ਜੀ, ਨਿੱਕੇ ਨਿੱਕੇ ਬੱਚੇ ਵੀ ਮਿਹਨਤ ਲਾਉਂਦੇ ਆ ਜੀ। ਕਬੱਡੀ ਦਾ ਬਹੁਤ ਸ਼ੌਂਕ ਹੈ ਮੁੰਡਿਆਂ ਨੂੰ, ਨਿੱਕੇ ਨਿੱਕੇ ਬੱਚਿਆਂ ਨੂੰ ਬਹੁਤ ਸ਼ੌਂਕ ਆ। ਵੇਖੋ ਜੀ, ਸਪਲੈਂਡਰ ਨੂੰ ਵੀ ਧੱਕਾ ਲਾ ਰਿਹਾ ਜਾ ਰਿਹਾ। ਵੇਖੋ ਜੀ, ਭਲਵਾਨ ਜੀ ਮਾਰ ਰਹੇ ਨੇ ਧੱਕਾ। ਇਹ ਪ੍ਰੈਕਟਿਸ ਚੱਲਣ ਡਈ ਹੈ ਜੀ। ਕਾਲਜ ਦੀ ਗਰਾਊਂਡ ਦੇ ਵਿੱਚ ਚੱਲਣ ਡਈ ਹੈ ਜੀ ਮਿਹਨਤ। ਸੰਤ ਬਾਬਾ ਕਰਮ ਸਿੰਘ ਜੀ, ਮਾਝਾ ਸਿੰਘ ਜੀ, ਸੌਰੀ, ਸੰਤ ਬਾਬਾ ਮਾਝਾ ਸਿੰਘ ਜੀ ਦੀ ਅਕੈਡਮੀ ਹੈ ਜੀ। ਉਹਨਾਂ ਦੇ ਨਾਂ ਤੇ ਅਕੈਡਮੀ ਬਣਾਈ ਹੋਈ ਆ ਨਡਾਲੇ ਦੇ ਵਿੱਚ।
ਸ਼ਾਬਾਸ਼, ਸਪੀਡ ਹੈ ਲੱਖੀ, ਪਿੱਛੇ ਰਹਿ ਗਏ।
ਵੇਖੋ ਜੀ, ਮੁੰਡੇ ਮਿਹਨਤ ਲਾਉਂਦੇ ਆ ਜੀ ਨਡਾਲੇ ਦੀ ਗਰਾਊਂਡ ਦੇ ਵਿੱਚ।
ਚਾੜ੍ਹ ਦੇ ਇੱਕ ਚੱਕਰ ਹੋਰ ਓਏ ਸਤਿੰਦਰ, ਇੱਕ ਚੱਕਰ ਹੋਰ ਚਾੜ੍ਹ ਦੇ।
ਵੇਖੋ ਜੀ, ਭਲਵਾਨ ਜੀ ਲਾਉਂਦੇ ਮਿਹਨਤ। ਵੇਖੋ ਜੀ ਬੁਲਟ ਨੂੰ।
ਤੁਰਿਆ ਚੱਲ।
ਬੱਗਾ ਭਾਜੀ।
ਤੈਨੂੰ ਕਿਹਾ ਚੱਲ।
ਬੱਗਾ ਭਾਜੀ ਕਹਿੰਦੇ ਆ ਜੀ, ਜ਼ੋਰ ਲਾਓ ਜੀ ਪੂਰਾ।
ਚੱਲ, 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 ਇੱਕ ਚੱਕਰ ਹੋਰ। ਚੜ੍ਹ ਜਾ, ਚੜ੍ਹ ਜਾ, ਚੜ੍ਹ ਜਾ। ਚੜ੍ਹ, ਚੜ੍ਹ।
ਬਿੰਦੀ ਭਾਜੀ।
ਚੱਲ, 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 ਚੱਲ। ਜਲਦੀ ਚੱਲ, ਜਲਦੀ।
ਖਿੱਚ ਕੇ ਨੌਜਵਾਨੋ, ਖਿੱਚ ਕੇ।
ਖਿੱਚ, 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 ਖਿੱਚ।
ਵੇਖੋ ਜੀ, ਏਦਾਂ ਲੱਗਦੀਆਂ ਜੀ ਮਿਹਨਤਾਂ। ਘਰ ਬੈਠੇ ਗੱਲਾਂ ਨਹੀਂ ਹੁੰਦੀਆਂ, ਏਦਾਂ ਲੱਗਦੀਆਂ ਮਿਹਨਤਾਂ। ਖੁਰਾਕਾਂ ਖਾਣੀਆਂ ਪੈਂਦੀਆਂ ਜੀ ਕਬੱਡੀ ਦੇ। ਬੱਗਾ ਭਾਜੀ ਹੱਲਾਸ਼ੇਰੀ ਦਿੰਦੇ ਪਏ ਨੇ ਬਹੁਤ। ਪਰਮਾਤਮਾ ਚੜ੍ਹਦੀ ਕਲਾ ਰੱਖੇ ਸਾਰਿਆਂ ਨੂੰ।
ਚੱਲ, ਚੱਲ, ਇੱਕ ਗੇੜਾ ਹੋਰ।
ਵੇਖੋ ਜੀ, ਨਿੱਕੇ ਨਿੱਕੇ ਮੁੰਡੇ ਵੀ ਮਿਹਨਤ ਕਰਦੇ ਹੋਏ ਆ। ਖਿੱਚ ਕੇ ਨੌਜਵਾਨੋ।
ਸ਼ਾਬਾਸ਼। ਚੱਲ, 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 ਖਿੱਚ, ਖਿੱਚ, ਖਿੱਚ।
ਵੇਖੋ ਜੀ।
ਕੱਟ ਇਹਨਾਂ ਨੂੰ, ਕੱਟ, ਕੱਟ, ਤੇਰਾ ਹੌਲਾ ਮੋਟਰਸਾਈਕਲ। ਸ਼ਾਬਾਸ਼ ਸਤਿੰਦਰ।
ਇਹ ਨੇ ਬੱਗਾ ਭਾਜੀ ਪਿੰਡ ਨਡਾਲੇ ਦੇ। ਉਹ ਕੋਈ ਆਪਣੇ ਟਾਈਮ 'ਚ ਵੀ ਕਬੱਡੀ ਖੇਡੀ ਇਹਨਾਂ ਨੇ ਬਹੁਤ ਤਕੜੀ ਨਡਾਲੇ ਵੱਲੋਂ। ਨਡਾਲੇ ਦਾ ਨਾਂ ਪੂਰਾ ਰੋਸ਼ਨ ਕੀਤਾ ਜੀ ਬੱਗਾ ਭਾਜੀ। ਵੇਖੋ ਜੀ, ਨਡਾਲੇ ਕਾਲਜ ਦੀ ਗਰਾਊਂਡ ਆ ਜੀ। ਜੇ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਇਸ ਵੀਡੀਓ ਨੂੰ। ਸਾਰਿਆਂ ਨੂੰ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।